ਜੀ ਵੀਰ ਜੀ, ਸਵਾਗਤ ਹੈ ਆਪਣੇ ਇੰਸਟਾਗ੍ਰਾਮ ਪੇਜ ਤੇ। ਵੀਰ ਜੀ, ਤੁਹਾਡੇ ਵਾਸਤੇ 12 ਬਾਈ 6.5 ਦਾ ਟਰਾਲਾ ਲੈ ਕੇ ਆਏ ਹਾਂ। 12 ਬਾਈ 6.5, machihook ਵੀਰ ਜੀ, 3 ਇੰਚੀ ਗੋਲ ਹੁੱਕ, ਅੱਗੇ ਡਬਲ ਲੌਕ ਵੀਰ ਜੀ। ਟਾਟਾ ਸੇਲ ਦੀ ਚਾਸੀ, ਟਾਟਾ ਸੇਲ ਦੀ ਚਾਸੀ ਕਰਤੀ ਵੀਰ ਜੀ ਆਪਾਂ ਨੇ। 8 ਇੰਚੀ ਟਾਟਾ ਸੇਲ, ਜੈਕ ਵਾਲੀ ਪੋਜੀਸ਼ਨ ਦੇਖੋ ਵੀਰ ਜੀ ਕਿੰਨੀ ਹੈਵੀ ਆ, ਚੈੱਕ ਕਰ ਸਕਦੇ ਹੋ ਜੈਕ ਵਾਲੀ ਪੋਜੀਸ਼ਨ ਵੀਰ ਜੀ। ਪਾਵਰ ਜੈਕ ਲੱਗ ਰਿਹਾ 30 ਟਨ ਵਾਲਾ ਤੇ 1.5 ਦਿਨ ਦੇ ਬੱਤੇ ਪੈ ਰਹੇ ਨੇ ਨੀਚੇ। 2 ਫੁੱਟ ਬਾਡੀ ਆ, 2.5 ਫੁੱਟ ਬਿੱਡ ਆ ਜੀ, ਦੇਖ ਸਕਦੇ ਹੋ ਵੀਰ ਜੀ। ਵੀਲ ਕੱਪ ਵੀ ਪਏ ਹੋਏ ਆ, 30 ਤੋਂ 35 ਪੈਸੇ ਟਾਇਰ ਨੇ, 2.5 ਫੁੱਟ ਬਿੱਡ, 2 ਫੁੱਟ ਬਾਡੀ, ਬਾਡੀ ਤੇ 10 ਗੇਜ ਦੀ ਸਾਈਡ, ਡਾਲਾ ਫਾੜ, 6 mm ਦਾ ਜਹਾਜ਼ੀ ਫਰਸ਼, ਇੱਕ ਜੋੜ, ਸਿਰਫ ਇੱਕ ਜੋੜ ਲੰਬਾ, 6 mm ਦਾ ਜਹਾਜ਼ੀ ਫਰਸ਼, ਬਿੱਡ ਤੇ ਜਾਲੀ ਵੀ ਲੱਗੀ ਹੋਈ ਆ ਵੀਰ ਜੀ। ਰੇਟ ਆ 1,75,000 ਰੁਪਏ। ਵੇਟ ਆ 21 ਕੁਇੰਟਲ, ਵੀਲ ਕੱਪ ਪਾ ਕੇ, ਡਬਲ ਟਾਇਰ ਪਾ ਕੇ, ਫੁੱਲ ਵਧੀਆ ਮੋਡੀਫਾਈਡ ਟਰੇਲਾ ਤਿਆਰ ਹੋਇਆ ਵੀਰ ਜੀ। ਟਾਟਾ ਸੇਲ ਦੀ ਚਾਸੀ, 21 ਕੁਇੰਟਲ ਵੇਟ ਦੇ ਵਿੱਚ। ਕਿਸੇ ਵੀ ਵੀਰ ਨੇ ਲੈਣਾ ਹੋਵੇ, ਆਪਾਂ ਨੂੰ ਫੋਨ ਕਰਕੇ ਪੁੱਛ ਸਕਦਾ, ਆਪਾਂ ਆਨਲਾਈਨ ਵੀ ਘਰੇ ਭੇਜ ਦਾਂਗੇ। ਅਗਰ ਘਰੇ ਮੰਗਾਉਣਾ, ਆਪਾਂ ਨੂੰ ਫੋਨ ਤੇ ਪੈਸੇ ਪਾ ਸਕਦੇ ਹੋ। ਆਲ ਇੰਡੀਆ ਡਿਲੀਵਰੀ ਆਪਣੀ, ਡਿਲੀਵਰੀ ਦੇ ਪੈਸੇ ਅਲੱਗ ਹੋਣਗੇ। ਕਿਸੇ ਵੀ ਵੀਰ ਨੇ ਮੰਗਵਾਉਣਾ ਹੋਵੇ, ਆਪਣਾ ਮੋਬਾਈਲ ਨੰਬਰ ਸਕਰੀਨ ਤੇ ਵੀ ਸ਼ੋਅ ਹੋ ਰਿਹਾ। ਤੇ ਆਪਣਾ ਅੰਬਾਲੇ ਤੋਂ ਭੇਵੇ ਰੋਡ ਤੇ ਪਿੰਡ ਆ ਜੀ, ਨੱਗਲ ਕੋਲ ADDOMAJRA ਪਿੰਡ। ਓਕੇ ਵੀਰ ਜੀ, ਧੰਨਵਾਦ ਜੀ।